ਵਾਲੀਆ ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। A V eighteen news ਸਾਡੇ ਸ਼ਹਿਰ, ਹਲਕੇ, ਸੂਬੇ, ਦੇਸ਼ ਤੇ ਦੇਸ਼ਾਂ ਵਿੱਚ ਵਸਦੇ ਭੈਣ ਭਰਾਵਾਂ ਨੂੰ ਲੋਹੜੀ ਦੇ ਪਾਵਨ ਪਵਿੱਤਰ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਸਾਡੇ ਸ਼ਹਿਰ ਲਈ ਵੀ ਅੱਜ ਬੜੇ ਮਾਣ ਦੀ ਗੱਲ ਹੈ ਕਿ ਸਾਡੇ ਮਾਣਯੋਗ ਕੈਬਨਿਟ ਮੰਤਰੀ ਸਾਹਿਬ ਸਾਡੇ ਖੰਨੇ ਵਿੱਚ ਉਲੀਕੇ ਹੋਏ ਅਲੱਗ ਪ੍ਰੋਗਰਾਮਾਂ ਦੇ ਵਿੱਚ ਆਪਣੇ ਬਿਜ਼ੀ ਸ਼ਡਿਊਲ ਹੋਣ ਦੇ ਬਾਵਜੂਦ ਵੀ ਆਪਣਾ ਹਲਕਾ ਆਉਣ ਕਰਕੇ ਹਮੇਸ਼ਾ ਆਪਣੀ ਉਪਸਥਿਤੀ ਦਰਜ ਕਰਾਉਂਦੇ ਨੇ। ਆਓ ਜਾਣਦੇ ਹਾਂ ਕਿ ਇਸ ਲੋਹੜੀ ਦੇ ਪਾਵਨ ਪਵਿੱਤਰ ਤਿਉਹਾਰ ਤੇ ਸ਼ਹਿਰ ਵਾਸੀਆਂ ਨੂੰ ਉਹ ਕੀ ਮੈਸੇਜ ਕਰਨਾ ਚਾਹੁੰਦੇ ਨੇ। ਪਹਿਲਾਂ ਤਾਂ ਸਰ ਬਹੁਤ-ਬਹੁਤ ਮੁਬਾਰਕਾਂ ਤੇ ਤੁਹਾਡਾ ਬਹੁਤ ਧੰਨਵਾਦ ਹੈ ਸਰ। ਸ਼ਹਿਰ ਤੁਹਾਡੇ ਕੂਲ ਐਂਡ ਕਾਮ ਚੀਜ਼ ਨੂੰ ਬਹੁਤ ਐਪਰੀਸ਼ੀਏਟ ਕਰਦਾ ਵਾ ਕਿ ਸਰ ਹਮੇਸ਼ਾ ਸਾਡੇ ਛੋਟੇ ਜਿਹੇ ਨਿੱਕੇ ਤੇ ਨਿੱਘੇ ਸੱਦੇ ਤੇ ਆਪਣੀ ਜਿਹੜੀ ਪ੍ਰੈਜ਼ੈਂਸ ਹੈ ਦਰਜ ਕਰਾਉਂਦੇ ਨੇ। ਸਰ, ਤਾਂ ਅੱਜ ਲੋਹੜੀ ਦੇ ਪਾਵਨ ਮੌਕੇ ਤੇ ਕੀ ਕਹੋਗੇ?
ਸਭ ਤੋਂ ਪਹਿਲਾਂ A V eighteen news ਦਾ ਬਹੁਤ ਬਹੁਤ ਸਵਾਗਤ ਆ, ਅੱਜ ਤੁਸੀਂ ਕਵਰੇਜ ਕਰਨ ਲਈ ਪਹੁੰਚੇ ਹੋ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਦੇਖੋ, ਜਿਹੜਾ ਲੋਹੜੀ ਦਾ ਤਿਉਹਾਰ ਹੈ ਨਾ, ਇਹ ਬਦੀ ਉੱਤੇ ਨੇਕੀ ਦੀ ਜਿੱਤ ਦਾ ਤਿਉਹਾਰ ਹੈ। ਇਹ ਮੌਸਮ ਆਹੀ ਜਿਹਾ ਹੁੰਦਾ ਲੋਹੜੀ ਦੇ ਵਿੱਚ, ਜਦੋਂ ਆਪਾਂ ਲੋਹੜੀ ਬਾਲਦੇ ਹਾਂ ਤਾਂ ਆਪਾਂ ਅਕਸਰ, ਸਾਡੇ ਬਜ਼ੁਰਗ ਸਾਨੂੰ ਕਹਿੰਦੇ ਸੀ, ਅਕਸਰ ਆਪਾਂ ਇੱਕ ਮੂੰਹ ਚੋਂ ਮਤਲਬ ਬੋਲਦੇ ਹੁੰਦੇ ਸੀ ਕਿ ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਇਹਦਾ ਮਤਲਬ ਇਹ ਸੀ ਵੀ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਆਵੇ, ਸਾਡੇ ਆਸ-ਪਾਸ ਦੇ ਇਲਾਕੇ 'ਚ ਜਿੱਥੇ ਵੀ ਔਰਾ ਉਹ ਪੋਜ਼ੀਟਿਵ ਹੋਵੇ, ਜਿਹੜੀ ਨੈਗੇਟਿਵਿਟੀ ਹੈ ਕਿਸੇ ਵੀ ਕਿਸਮ ਦੀ ਬੁਰੀ ਸੁਰੀ ਉਹ ਘਰਾਂ 'ਚੋਂ ਜਾਵੇ। ਇਹ ਇੱਕ ਐਸਾ ਮੌਸਮ ਹੁੰਦਾ ਜਦੋਂ ਲੋਹੜੀ ਦਾ ਤਿਉਹਾਰ ਆ ਜਾਂਦਾ, ਲੋਹੜੀ ਹੋਈ, ਬਸੰਤ ਹੋਈ, ਇਹ ਤੋਂ ਬਾਅਦ 'ਚੋਂ ਮੌਸਮ ਦੇ ਵਿੱਚ ਇਮੀਡੀਏਟਲੀ ਇੱਕਦਮ ਤਬਦੀਲੀ ਆ ਜਾਂਦੀ ਹੈ। ਤਾਂ ਜਿਹੜੀ ਮੌਸਮ ਦੀ ਤਬਦੀਲੀ ਆ ਉਹਦਾ ਸਾਡੇ ਦਿਲਾਂ 'ਤੇ ਮਨਾਂ 'ਤੇ ਵੀ ਅਸਰ ਹੁੰਦਾ। ਤਾਂ ਇਹ ਤਿਉਹਾਰ ਇਸ ਚੀਜ਼ ਨੂੰ ਦਰਸਾਉਂਦਾ ਹੈ ਕਿ ਜਦੋਂ ਆਪਾਂ ਲੋਹੜੀ ਮਨਾਉਂਦੇ ਹਾਂ, ਉਸ ਵਕਤ ਜੋ ਅਸੀਂ ਮੂੰਹ ਤੋਂ ਇਹ ਲਫ਼ਜ਼ ਬੋਲਦੇ ਹਾਂ, ਅਸੀਂ ਅਗਨੀ ਮਈਆ ਨੂੰ, ਅਗਨੀ ਮਾਤਾ ਨੂੰ ਸਾਕਸ਼ਾਤ ਮੰਨਦੇ ਹੋਏ ਕਹਿੰਦੇ ਆ ਵੀ ਘਰਾਂ ਦੇ ਵਿੱਚੋਂ ਇਹ ਚੀਜ਼ ਨੂੰ ਜਲਾ ਕੇ, ਜਿਹੜਾ ਦਲਿੱਦਰ ਹੈ ਇਹਨੂੰ ਜਲਾ ਕੇ ਰਾਖ ਕਰ ਦਿਓ, ਖਾਕ ਕਰ ਦਿਓ, ਔਰ ਸਾਡੇ ਘਰਾਂ ਦੇ ਵਿੱਚ ਜਿਹੜਾ ਈਸਰ ਹੈ, ਜਿਹਨੂੰ ਉੱਦਮ ਕਹਿੰਦੇ ਆ, ਪੋਜ਼ੀਟਿਵਿਟੀ ਆ, ਉਹ ਆਵੇ। ਸੋ ਅੱਜ ਦੇ ਤਿਉਹਾਰ ਦੇ ਮੌਕੇ ਦੇ ਉੱਤੇ ਮੈਂ ਜਿੱਥੇ ਆਪਣੇ ਹਲਕਾ KHANNA ਵਾਸੀਆਂ ਨੂੰ ਵਧਾਈ ਦਿੰਦਾ, ਉੱਥੇ ਮੈਂ ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ, ਨਾਲ ਭਾਰਤ ਵਾਸੀਆਂ ਨੂੰ ਵਧਾਈ ਦਿੰਦਾ ਕਿ ਵੀ ਇਹ ਜਿਹੜਾ ਤਿਉਹਾਰ ਹੈ, ਇਹ ਤਿਉਹਾਰ ਆਪਾਂ ਨੂੰ ਆਪਸੀ ਭਾਈਚਾਰਾ, ਪ੍ਰੇਮ ਤੇ ਪਿਆਰ ਨਾਲ ਮਨਾਉਣਾ ਚਾਹੀਦਾ। ਧੰਨਵਾਦ।
Thank you very much ਜੀ। ਬਹੁਤ ਵਧੀਆ ਸਰ ਨੇ ਗੱਲ ਕਹੀ ਹੈ ਕਿ ਨੈਗੇਟਿਵਿਟੀ ਹੈ ਜਿਹੜੀ ਉਹ ਜਾ ਰਹੀ ਹੈ ਤੇ ਪੋਜ਼ਿਟਿਵਿਟੀ ਆ ਰਹੀ ਹੈ। ਅੱਜ ਨੀਲਕੰਠ ਕਲੋਥ ਹਾਊਸ ਸਾਡੇ ਖੰਨੇ ਦਾ ਮੰਨਿਆ ਪਰਮੰਨਿਆ ਵਿਖਿਆਤ ਆਊਟਲੈਟ ਹੈ ਜੀ, ਉੱਥੇ ਸਰ ਪਹੁੰਚੇ ਨੇ। ਇਸ ਤੋਂ ਬਾਅਦ ਜੇਕਰ ਕੋਈ ਅਗਲਾ ਪ੍ਰੋਗਰਾਮ ਹੋਊਗਾ, ਤੁਹਾਨੂੰ ਉੱਥੇ ਵੀ ਜ਼ਰੂਰ ਪਹੁੰਚੀਆਂ ਮਾਣਮੱਤੀਆਂ ਸ਼ਖਸੀਅਤਾਂ ਨਾਲ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.
ਇਹ ਇੰਨਾ ਗਿੱਲਾ ਅਖਬਾਰ ਨਹੀਂ, ਇਹ ਲੱਗਦਾ।
ਅੱਜ ਅਸੀਂ ਇੱਥੇ ਜੀ ਨੀਲਕੰਠ ਕਲੌਥ ਹਾਊਸ, ਜਿੱਥੇ ਕਿ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਵੀ ਇੱਥੇ ਆ ਕੇ ਲੋਹੜੀ ਦੇ ਤਿਉਹਾਰ ਦਾ ਹਿੱਸਾ ਬਣੇ ਨੇ ਤੇ ਉਹਨਾਂ ਨੇ ਵੀ ਸਭ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਨੇ। ਉੱਥੇ ਹੀ ਸਾਡੇ ਨਾਲ ਵਿਕਾਸ ਜੀ, ਰੋਹਿਤ ਜੀ, ਸਾਡੇ ਸ਼ਹਿਰ ਦੇ ਬਹੁਤ ਹੀ ਨਾਮਵਰ ਸ਼ਖਸੀਅਤ ਸ਼ਸ਼ੀ ਵਰਧਨ ਜੀ ਵੀ ਖੜੇ ਨੇ, ਉਹਨਾਂ ਤੋਂ ਵੀ ਤੁਹਾਨੂੰ ਮੁਬਾਰਕਬਾਦ ਦਿਵਾਉਂਦੇ ਆ। ਸਰ, ਅੱਜ ਬੜਾ ਹੀ ਪਾਵਨ ਤਿਉਹਾਰ ਹੈ ਜੀ, ਨੈਗੇਟਿਵਿਟੀ ਨੂੰ ਕੱਢਣ ਦਾ ਤੇ ਪੋਜ਼ਿਟਿਵਿਟੀ ਨੂੰ ਅਡਾਪਟ ਕਰਨ ਦਾ ਅੱਜ ਤਿਉਹਾਰ ਹੈ, ਤਾਂ ਸਰ ਤੁਸੀਂ ਇਸ ਮੌਕੇ ਤੇ A V ਅਠਾਰਾਂ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮੁਬਾਰਕਾਂ ਜੀ ਸਾਰੇ KHANNA ਨਿਵਾਸੀਆਂ ਨੂੰ। ਵਿੱਕੀ ਵਢੇਰਾ ਜੀ, ਵਾਲੀਆ ਜੀ, ਤੁਹਾਡਾ ਆਉਣ ਤੇ ਬੜਾ ਬੜਾ ਧੰਨਵਾਦ। ਸਾਰੇ ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਜੀ। ਮੰਤਰੀ ਜੀ ਦਾ ਸ਼ਡਿਊਲ ਇੰਨਾ ਬਿਜ਼ੀ ਹੋਣ ਦੇ ਕਾਰਨ ਮੰਤਰੀ ਜੀ ਸਾਡੇ ਵਿੱਚ ਆਏ, ਆਪਣੇ ਸ਼ਹਿਰ ਵਾਸੀਆਂ ਨੂੰ ਯਾਦ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਲੋਹੜੀ ਦਾ ਤਿਉਹਾਰ ਇੱਕ ਐਸਾ ਤਿਉਹਾਰ ਹੈ ਵੀ ਬੁਰਾਈ ਬੁਰਾਈ
ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਦਾ ਪ੍ਰਤੀਕ, ਜਿਵੇਂ ਸਰ ਕਹਿਣਾ ਚਾਹ ਰਹੇ ਸੀ।
ਬੁਰਾਈ।
ਸਾਡੇ ਨਾਲ ਸਾਡੇ ਰੋਹਿਤ ਜੀ ਵੀ ਖੜੇ ਨੇ। ਰੋਹਿਤ ਜੀ, ਆਪਾਂ ਦੇਖਿਆ ਵਾ ਕਿ ਬੜਾ ਬਹੁਤ ਜ਼ਰੂਰੀ ਹੁੰਦਾ ਜਦੋਂ ਸਾਡੇ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਆਉਂਦੇ ਨੇ ਤੇ ਬੜਾ ਵਧੀਆ ਮੈਸੇਜਿੰਗ ਵੀ ਕਰਦੇ ਨੇ ਤੇ ਸਾਡੀ ਖੁਸ਼ੀ ਦੇ ਵਿੱਚ ਹਿੱਸਾ ਵੀ ਬਣਦੇ ਨੇ। ਤਾਂ ਸਰ, ਅੱਜ ਜਿਵੇਂ ਕੈਬਨਿਟ ਮੰਤਰੀ ਸਾਹਿਬ ਨੇ ਵੀ ਬੜਾ ਅੱਛਾ ਮੈਸੇਜ ਦਿੱਤਾ ਵਾ, ਤਾਂ ਸਰ ਤੁਸੀਂ ਇਸ ਮੌਕੇ ਤੇ ਕੀ ਕਹੋਗੇ?
ਪਹਿਲੇ ਤਾਂ ਜੀ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਮੀਡੀਆ ਨੂੰ ਬਹੁਤ ਬਹੁਤ ਮੁਬਾਰਕਾਂ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਦੇਖੋ ਜੀ, ਮੰਤਰੀ ਜੀ ਐ, ਸ਼ਹਿਰ ਨੇ ਚੁਣਿਆ, ਫਿਰ ਉਸ ਤੋਂ ਬਾਅਦ ਪੰਜਾਬ ਦੀ ਕੈਬਨਿਟ 'ਚ ਉਹਨਾਂ ਨੂੰ ਜਗ੍ਹਾ ਮਿਲੀ ਹੈ ਔਰ ਇਸ ਦੇ ਬਾਵਜੂਦ, ਇੰਨੇ ਬਿਜ਼ੀ ਹੋਣ ਦੇ ਬਾਵਜੂਦ ਉਹ ਖੰਨੇ ਆਏ। ਉਹ ਸਾਡੇ ਮਾਣ ਦੀ ਗੱਲ ਹੈ, ਇਹ ਬਹੁਤ ਮਾਣ ਦੀ ਗੱਲ ਹੈ। ਵਿੱਚ ਮੱਥਾ ਟੇਕਿਆ ਸਾਡੇ ਨਾਲ, ਸਾਡੇ ਬੜੇ ਭਰਾ ਹੋਣ ਦੇ ਨਾਲ ਸਾਨੂੰ ਆਸ਼ੀਰਵਾਦ ਦਿੱਤਾ ਅਤੇ ਸਾਨੂੰ ਸਿੱਖਿਆ ਦਿੱਤੀ ਵੀ ਭਾਈ ਚੰਗੇ ਕੰਮ ਕਰੋ, ਕੋਈ ਜੋ ਵੀ ਹੈ ਸਹੀ ਕੰਮ ਹੋਵੇ, ਸ਼ਹਿਰ 'ਚ ਵਧੀਆ ਤਰੱਕੀ ਹੋਵੇ। ਜੋ ਤੁਹਾਨੂੰ ਕੋਈ ਲੱਗਦਾ ਵੀ ਕੋਈ ਘਾਟ ਹੈ, ਮੈਨੂੰ ਦੱਸੋ ਵੀ ਮੈਂ ਆਪੇ ਉਹਨੂੰ ਦੂਰ ਕਰੂੰਗਾ।
Thank you very much ਜੀ। ਸਾਡੇ ਨਾਲ ਸ਼ਸ਼ੀ ਵਰਧਨ ਜੀ ਵੀ ਖੜੇ ਨੇ। ਸਰ, ਦੇਖਿਆ ਭਾਈਚਾਰਕ ਸਾਂਝ ਦਾ ਤੇ ਆਪਣੇ ਬਹੁਤ ਰਿਚੁਅਲ ਦੇ ਨਾਲ ਜੁੜਿਆ ਹੋਇਆ ਇਹ ਤਿਉਹਾਰ ਹੈ ਸਰ, ਤਾਂ ਅੱਜ ਇਸ ਮੌਕੇ ਤੇ ਤੁਸੀਂ ਕੀ ਕਹੋਗੇ ਸਰ?
ਵਾਲੀਆ ਸਾਹਿਬ, ਤੁਹਾਡਾ ਤੇ ਵਿੱਕੀ ਵਡੇਰੇ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਅੱਜ ਕਵਰ ਕਰਨ ਆਏ ਹੋ।
ਖੰਨੇ ਸ਼ਹਿਰ ਲਈ ਅੱਜ ਮਾਣ ਦੀ ਗੱਲ ਹੈ, ਇੱਥੇ ਮੰਤਰੀ ਸਾਹਿਬ ਆਏ ਨੇ, ਆ ਕੇ ਇੱਥੇ ਨੀਲਕੰਠ ਵਾਲਿਆਂ ਦੇ ਆ ਕੇ ਇਹਨਾਂ ਨੇ ਲੋਹੜੀ ਦਾ ਪ੍ਰੋਗਰਾਮ ਬਣਾਇਆ ਤੇ ਸ਼ਹਿਰ ਵਾਸੀਆਂ ਨੂੰ ਤੇ ਲੋਕਾਂ ਨੂੰ ਵਧਾਈਆਂ ਦਿੱਤੀਆਂ ਤੇ ਈਸ਼ਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ, ਇਹ ਕਹਿ ਕੇ ਗਏ ਨੇ। ਤੇ ਸਾਰੇ ਅਸੀਂ ਵੀ ਸਾਰਿਆਂ ਨੇ ਇੱਥੇ ਲੋਹੜੀ ਦੇ ਲੁਤਫ ਮਾਣਿਆ। ਤੇ ਪਰੰਤੂ ਅਸੀਂ ਇੱਕ ਗੱਲ ਜਾਣੀ ਹੈਗੀ ਆ ਵੀ ਇਹ ਲੋਹੜੀ ਦਾ ਤਿਉਹਾਰ ਆ ਜਿਹੜਾ, ਇਹ ਬਹੁਤ ਵਧੀਆ ਤਿਉਹਾਰ ਹੈ। ਇਹਨੂੰ ਤਿਉਹਾਰ ਨੂੰ ਕੁਝ ਬੰਦੇ ਖਰਾਬ ਕਰ ਰਹੇ ਨੇ, ਜਿਵੇਂ ਚਾਈਨਾ ਡੋਰ ਨਾਲ ਪਤੰਗ ਉਡਾ ਕੇ। ਅੱਜ ਹੀ ਲਲਹੇੜੀ ਰੋਡ ਦੇ ਉੱਤੇ ਆਪਣੇ ਜਿਹੜਾ ਪੁਲ ਆ ਉਹਦੇ ਉੱਤੇ ਵੱਡਾ ਹਾਦਸਾ ਹੋਇਆ। ਉਹਦੇ ਵਾਸਤੇ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਪ੍ਰਸ਼ਾਸਨ ਨੂੰ ਵੀ ਨੱਥ ਕਹਿੰਦੇ ਵੀ ਨੱਥ ਪਾਈ ਜਾਵੇ। ਤੇ ਇਹ ਲੋਕਾਂ ਨੂੰ ਜਿਹੜੇ ਮਾਂ-ਬਾਪ ਨੇ ਉਹਨਾਂ ਨੂੰ ਵੀ ਲੋਹੜੀ ਦਾ ਇੱਕ ਸੁਨੇਹਾ ਵੀ ਆਪਣੇ ਬੱਚਿਆਂ ਨੂੰ ਘੱਟੋ ਘੱਟ ਚਾਈਨਾ ਡੋਰ ਨਾ ਲੈ ਕੇ ਦੇਣ, ਕਿਉਂਕਿ ਜੇ ਉਹਨਾਂ ਦਾ ਬੱਚਾ ਵੀ ਇਸ ਕਿਸੇ ਟਾਈਮ ਸ਼ਿਕਾਰ ਹੋ ਸਕਦਾ। ਮੈਂ ਤਾਂ ਇਹੀ ਬੇਨਤੀ ਕਰਦਾ ਇਹਨਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਪ੍ਰਸ਼ਾਸਨ ਨੂੰ ਤੇ ਮੰਤਰੀ ਸਾਹਿਬ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਤੁਹਾਨੂੰ ਤੁਹਾਡੇ ਹੱਥ 'ਚ ਕਲਮ ਹੈ ਤੇ ਡੰਡਾ, ਦੋ ਚੀਜ਼ਾਂ, ਇਹਨਾਂ ਨੂੰ ਨੱਥ ਪਾਓ। ਧੰਨਵਾਦ ਜੀ।
Thank you very much ਜੀ। ਜਿਵੇਂ ਕਿ ਸਾਰਿਆਂ ਦਾ ਇੱਕੇ ਸੁਨੇਹਾ ਸੀਗਾ ਕਿ ਜਿਹੜੀ ਨਕਾਰਾਤਮਕਤਾ ਉਹ ਚਲੀ ਜਾਵੇ ਤੇ ਪੋਜ਼ਿਟਿਵਿਟੀ ਆ ਉਹ ਆ ਜਾਵੇ, ਪਲੱਸ ਚਾਈਨਾ ਡੋਰ ਹੈ ਜਿਹੜੀ ਉਹ ਕੁਇਟ ਕਰੋ। ਅਸੀਂ ਵੀ ਆਪਣੇ ਚੈਨਲ ਰਾਹੀਂ ਇਹੀ ਬੇਨਤੀ ਕਰਦੇ ਹਾਂ ਕਿ ਮਾਂ-ਬਾਪ ਆਪਣੇ ਬੱਚਿਆਂ ਮੂਹਰੇ ਸਰੈਂਡਰ ਨਾ ਕਰਨ, ਆਪਣੇ ਬੱਚਿਆਂ ਦੀ ਜਿੱਦ ਨੂੰ ਮਿੰਟਾਂ ਸਕਿੰਟਾਂ 'ਚ ਨਾ ਪੁਗਾਉਣ, ਕਿਉਂਕਿ ਅੱਜ ਜਿਹੜੀ ਦੁਰਘਟਨਾ ਆਪਾਂ ਅਖਬਾਰਾਂ ਚੈਨਲਾਂ ਤੇ ਦੇਖ ਰਹੇ ਹਾਂ, ਕੱਲ ਆਪਾਂ ਆਪ ਵੀ ਉਸ ਦੇ ਭੋਗੀ ਹੋ ਸਕਦੇ ਹਾਂ। ਤੇ ਉਸ ਚੀਜ਼ ਕਰਕੇ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਤੁਸੀਂ ਵਧੀਆ ਮੇਡ ਇਨ ਇੰਡੀਆ ਮਾਂਜਾ ਲੈ ਕੇ ਦਿਓ, ਤਾਂ ਕਿ ਆਪਾਂ ਤਿਉਹਾਰ ਹੈ ਖੁਸ਼ੀਆਂ ਤੇ ਖੁਸ਼ਹਾਲੀ ਦੇ ਨਾਲ ਮਨਾ ਸਕੀਏ। Thank you ਜੀ, thank you very much.